ਜੇ ਇੱਕ ਸਿੱਧੂ ਮੂਸੇ ਵਾਲਾ ਗਾਉਣ ਵਾਲਾ ਕਹਿ ਦਿੰਦਾ, ਧਿਆਨ ਦਿਓ, ਜਿਹੜੀ ਉਹਦੇ ਗਾਣੇ ਦੇ ਵਿੱਚ ਮਾਡਲ ਹੈ ਸੋਨਮ ਬਾਜਵਾ। ਹੁਣ ਤੁਸੀਂ ਦੱਸ ਦਿਓ ਹੱਥ ਖੜਾ ਕਰਕੇ ਕਿ ਲੱਗਦੀ ਜੇ ਉਹਦੀ ਤਸਵੀਰ ਮਾਈ ਭਾਗੋ ਦੇ ਵਰਗੀ? ਇੱਕ ਖੜਾ ਕਰ ਦੇਵੇ ਹੱਥ। ਹੈ ਕੋਈ ਕਹੂਗਾ? ਕਿਹੜੇ ਬੰਦੇ ਹੋ ਜੇ ਉਹਦੀ ਤਸਵੀਰ ਮਾਈ ਭਾਗੋ ਦੇ ਵਰਗੀ? ਉਹ ਤੇ ਮਾਈ ਭਾਗੋ ਦੀ ਚਰਨਾਂ ਦੀ ਧੂੜ ਵਰਗੀ ਵੀ ਨਹੀਂ ਬਣ ਸਕਦੀ, ਜਿਹੜੀ ਸ਼ਰੇਆਮ ਆਪਣੇ ਸਰੀਰ ਦੀ ਪ੍ਰਦਰਸ਼ਨੀ ਕਰਦੀ ਹੈ। ਤੇ ਅੱਜ ਅਸੀਂ ਕਹਿ ਦਿੱਤਾ ਜੀ ਅਸੀਂ ਤਾਂ ਸਿੱਧੂ ਮੂਸੇ ਵਾਲੇ ਦੇ ਫੈਨ ਆ, ਅਸੀਂ ਤੇ ਇਹਦੇ ਮਗਰ ਚੱਲਾਂਗੇ। ਆ ਬਹੁਤੀਆਂ ਭੈਣਾਂ ਨੇ ਵੀ ਲਾਈਵ ਹੋ ਕੇ ਪਾਈਆਂ ਸੀ ਪੋਸਟਾਂ ਕਿ ਜੀ ਜੇ ਇੱਕ ਗਾਉਣ ਵਾਲੇ ਨੇ ਮਾਈ ਭਾਗੋ ਦੇ ਨਾਮ ਦੇ ਨਾਲ ਜੋੜ ਦਿੱਤਾ ਨਾਮ, ਤੇ ਬੜੀ ਤੁਹਾਨੂੰ ਤਕਲੀਫ ਹੁੰਦੀ ਹੈ। ਤੇ ਜਿਹੜੇ ਸਿੰਗਰ ਧੀਆਂ ਨੂੰ ਚੀਜੀ ਤੇ ਪੁਰਜਾ ਕਹਿੰਦੇ ਨੇ, ਮਾਫੀ ਦਿਓ ਮੈਂ ਸ਼ਬਦ ਵਰਤ ਰਹੀ ਹਾਂ, ਪਰ ਹਕੀਕਤ ਹੈ। ਪਰ ਇਹ ਤਾਂ ਵੇਖੋ, ਮਾਈ ਭਾਗੋ ਦੇ ਵਰਗੀਆਂ ਬਣ ਸਕਦੀਆਂ ਜੋ? ਜੇ ਕਹਿ ਦਈਏ ਕਿ ਮਾਈ ਭਾਗੋ ਦੀਆਂ ਵਾਰਸਾਂ ਬਣੋ, ਫਿਰ ਕਹਿ ਦਿੰਦੀਆਂ ਜੀ ਮਾਡਰਨ ਜ਼ਮਾਨਾ ਏ। ਪਰ ਸੱਚ ਕਰਕੇ ਜਾਣਿਓ, ਅੱਜ ਜਿੰਨਾ ਸਾਹਿਬ ਨੇ ਆਪਣੇ ਖਾਲਸੇ ਨੂੰ ਮਾਡਰਨ ਬਣਾਇਆ ਨਾ, ਕੋਈ ਨਹੀਂ ਬਣ ਸਕਦਾ। ਸਾਹਿਬ ਜੀ ਕਹਿੰਦੇ, ਮੇਰਾ ਖਾਲਸਾ ਲੱਖਾਂ ਚੋਂ ਖੜਿਆ ਪਹਿਚਾਨਿਆ ਜਾਊ, ਇਨ ਗਰੀਬ ਸਿੱਖਨ ਕੋ ਦਊਂ ਮੈਂ ਬਾਦਸ਼ਾਹੀ।